khanouriborder ਤੋਂ ਕਿਸਾਨ ਆਗੂਆਂ ਨੇ ਪ੍ਰੈਸ ਵਾਰਤਾ ਕੀਤੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਐਸਕੇਐਮ ਦੀ ਛੇ ਮੈਂਬਰੀ ਕਮੇਟੀ ਆਈ ਹੈ। ਉਹਨਾਂ ਨੇ ਦੱਸਿਆ ਕਿ jogindersinghugrahan ਅਤੇ balbirsinghrajewal ਨੇ ਛੇ ਮੈਂਬਰੀ ਕਮੇਟੀ ਦੀ ਅਗਵਾਈ ਕੀਤੀ ਹੈ। ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਹੈ ਕਿ ਅਸੀਂ ਐਸਕੇਐਮ ਵੱਲੋਂ ਸੰਪੂਰਨ ਸਾਥ ਦਿੰਦੇ ਹਾਂ, ਅਸੀਂ ਸਾਰੀਆਂ ਧਿਰਾਂ ਮਿਲ ਕੇ ਮੋਰਚਾ ਲੜਾਂਗੇ। ਉਹਨਾਂ ਨੇ ਕਿਹਾ ਕਿ jagjitsinghdalewal ਦੀ ਸਿਹਤ ਜ਼ਿਆਦਾ ਠੀਕ ਨਹੀਂ ਹੈ, ਉਹਨਾਂ ਨੇ ਏਕਤਾ ਮਤਾ ਪੇਸ਼ ਕੀਤਾ ਹੈ। ਉਗਰਾਹਾਂ ਨੇ ਕਿਹਾ ਕਿ ਡੱਲੇਵਾਲ ਦਾ ਮਰਨ ਵਰਤ ਛਿਆਲੀਵੇਂ ਦਿਨ ਵੀ ਜਾਰੀ ਹੈ, ਸਿਹਤ ਜ਼ਿਆਦਾ ਠੀਕ ਨਹੀਂ ਹੈ, ਪਰ ਫਿਰ ਵੀ ਬੜੀ ਊਰਜਾ ਤੇ ਦਲੇਰੀ ਨਾਲ ਮਿਲੇ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਕੇਂਦਰ ਸਰਕਾਰ ਨਾਲ ਲੜਾਂਗੇ। ਉਹਨਾਂ ਇਹ ਵੀ ਕਿਹਾ ਕਿ ਦੂਜੇ ਹੋਰ ਕਿਸੇ ਫੋਰਮ ਦਾ ਆਗੂ ਦਖਲ ਨਾ ਦੇਵੇ। ਉਹਨਾਂ ਨੇ ਕਿਹਾ ਕਿ ਇਹ ਮੰਗ ਕਿਸੇ ਇੱਕ ਜਥੇਬੰਦੀ ਦੀ ਨਹੀਂ, ਸਗੋਂ ਇਹ ਸਾਰੇ ਪੰਜਾਬ ਦੀ ਹੈ। ਰਾਜੇਵਾਲ ਨੇ ਕਿਹਾ ਕਿ ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੰਗਾਂ ਨੂੰ ਲੈ ਕੇ ਅਸੀਂ ਸਾਰੇ ਇੱਕ ਹਾਂ, ਸਾਡੇ ਵਿੱਚ ਕੋਈ ਮਤਭੇਦ ਨਹੀਂ ਹੈ। ਕਿਸਾਨ ਆਗੂਆਂ ਨੇ ਇਸ ਮੌਕੇ ਪੰਦਰਾਂ ਜਨਵਰੀ ਨੂੰ ਮੋਰਚੇ ਲਈ ਨਵੀਂ ਰਣਨੀਤੀ ਘੜਨ ਦਾ ਵੀ ਐਲਾਨ ਕੀਤਾ ਹੈ।
ਸਾਰੇ ਹੀ ਆਪਣੇ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ jagjitsinghdalewal ਦਾ ਜਿਹੜਾ ਅੱਜ ਮਰਨ ਦਿਨ ਹੈ, ਮਰਨ ਵਰਤ, ਉਹ ਛਿਆਲੀਵੇਂ ਦਿਨ 'ਚ ਹੈ। ਛਿਆਲੀ ਦਿਨ ਦੇ ਵਿੱਚ ਜਿਹੇ ਜਿਹੀ ਉਹਨਾਂ ਦੀ ਹਾਲਾਤ ਨੇ, ਜਿਹੇ ਜਿਹੀ ਉਹਨਾਂ ਦੀ ਸਿਹਤ ਨੇ, ਉਹ ਸਾਹਮਣੇ ਦਿਸ ਹੀ ਰਿਹਾ। ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ, ਇੱਧਰ ਸੁਖਜੀਤ ਜੀ ਨੇ, ਉਹ ਸਾਡੇ ਫੋਰਮ ਦੇ ਆਗੂ ਨੇ, ਰਾਜੇਵਾਲ ਸਾਹਿਬ, ਇੱਧਰ ਉਗਰਾਹਾਂ ਸਾਹਿਬ ਬੈਠੇ ਨੇ, ਇਹਨਾਂ ਨੂੰ ਕ੍ਰਿਸ਼ਨਾ ਜੀ, ਬਾਕੀ ਸਾਰੀ ਜਿਹੜੀ ਛੇ ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ 'ਚ ਆਈ ਹੈ। ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ ਅਪੀਲ ਵੀ ਕੀਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸਵਾਮੀਨਾਥਨ ਦੀ ਰਿਪੋਰਟ ਨੂੰ ਜੋ ਬਾਰਾਂ ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ, ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ, ਕਿਵੇਂ ਦੇਣੀ ਹੈ, ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ। ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫੇਰ ਦੋਨੇ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਪੱਤਰ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਧਿਰਾਂ ਦਾ। ਅੱਜ ਸਾਰੇ ਦੇਸ਼ ਨੂੰ, ਖਾਸ ਤੌਰ ਤੇ ਪੰਜਾਬ ਨੂੰ, ਸਰ jagjitsinghdalewal ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ।
ਐਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ, ਵਖਰੇਵੇਂ, ਰੋਸੇ ਉਹ ਸਭ ਇੱਕ ਪਾਸੇ, ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ। ਇਹ ਵਾਹਿਗੁਰੂ ਮਿਹਰ ਕਰੂ। ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਜ਼ ਨੇ ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ ਪੰਦਰਾਂ ਤਾਰੀਖ ਦੀ ਮੀਟਿੰਗ ਰੱਖੀ ਹੈ, ਪੰਦਰਾਂ ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਹੀ ਧਿਰਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਮਿਹਰ ਕਰੂ। ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰ jagjitsinghdalewal ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ, ਸਿਹਤਯਾਬ ਕਰੇ। ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਿਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ, ਉਹਦੇ ਲਈ ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਵਾਲੇ ਸਾਥੀਓ, ਅਸੀਂ ਪਹਿਲਾਂ ਇਸ ਮੋਰਚੇ 'ਚ ਜਦੋਂ ਆਏ ਹਾਂ, ਡੱਲੇਵਾਲ ਸਾਹਿਬ ਦੀ ਪੰਤਾਲੀਵੇਂ ਦਿਨ 'ਚ ਉਹਨਾਂ ਦੀ ਮਰਨ ਵਰਤ ਦੀ ਦਾ ਦਿਨ ਸਮਾਂ ਚਲਾ ਗਿਆ। ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਹਾਲਤ 'ਚ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾਕਾਰ ਲੱਗਿਆ, ਭਰਾਤਰੀ ਤੇ ਬਹੁਤ ਪੋਜ਼ੀਟਿਵ ਤੇ ਰੌ ਨਾਲ ਲੜਨ ਵਾਲਾ। ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ ਹੈ, ਸ਼ਲਾਘਾਯੋਗ। ਸਾਡੇ ਵਖਰੇਵੇਂ ਨੇ ਇੱਕ ਥਾਂ ਰਹਿਣਗੇ। ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ। ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ, ਜੇ ਇਕਜੁੱਟਤਾ ਬਣ ਸਕਦੀ ਹੈ, ਬਹੁਤ ਵਧੀਆ ਗੱਲ। ਜੇ ਇਕਜੁੱਟਤਾ ਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ। ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ, ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ। ਡੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹਦਾ ਦਬਾਅ ਬਣਾਈਏ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਿਹੜੀਆਂ ਮੰਗਾਂ ਤੇ ਇਹ ਫਰੰਟ ਲੜ ਰਹੇ ਨੇ ਦੋਨੇ ਗਿਆਰਾਂ ਬਾਰਾਂ ਮਹੀਨਿਆਂ ਤੋਂ, ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਇਹਨਾਂ ਨਾਲ ਵਕਤ ਰੱਖ ਕੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਇਹ ਸਾਡੀ ਸਮੁੱਚੀ ਕਿਸਾਨੀ ਦੀ ਮੰਗ ਹੈ, ਕਿਸੇ ਡੱਲੇਵਾਲ ਦੀ ਇਕੱਲੇ ਦੀ ਨਹੀਂ, ਕਾਕਾ ਸਿੰਘ ਦੀ ਇਕੱਲੇ ਦੀ ਨਹੀਂ, ਰਾਜੇਵਾਲ ਦੀ ਇਕੱਲੇ ਦੀ ਨਹੀਂ, ਸਾਡੀ ਸਾਰਿਆਂ ਦੀ।
ਤੇ ਜੋ ਅਸੀਂ ਹੁਣ ਇਹਦਾ ਕਦਮ ਵਧਾਇਆ ਕਿ ਏਕਤਾ ਦਾ, ਸਾਡੀ ਆਸ ਨਾਲੋਂ ਵੱਧ ਸਾਨੂੰ ਸਹਿਯੋਗ ਜਿਹੜਾ ਸਾਥੀਆਂ ਨੇ ਦਿੱਤਾ, ਅਸੀਂ ਦੁਬਾਰਾ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਅਖੀਰ ਦੇ ਵਿੱਚ ਸਾਡੇ ਦੋਨੇ ਫੋਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚ ਆਉਣਗੇ, ਤਾਂ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਸੀਗਾ ਬਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਹੈ ਗੱਲਬਾਤ ਲਈ, ਕਿਸਾਨ ਪਹਿਲਾਂ ਇਕੱਠੇ ਹੋ ਜਾਣ। ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕੀ ਤੱਕ ਅਸੀਂ ਇਕੱਠੇ ਲੜੇ ਆ, ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ। ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ ਸਪੋਰਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ, ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ। ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ। ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ। ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ। ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਇਸ ਮੋਰਚੇ ਦੇ ਨਾਲ ਨੇ। ਬਹੁਤ ਬਹੁਤ ਧੰਨਵਾਦ।
ਇੱਕ ਮਿੰਟ, ਇੱਕ ਮਿੰਟ, ਸਵਾਲ ਲੈ ਲਿਓ, ਇੱਕ ਮਿੰਟ ਉਗਰਾਹਾਂ ਸਾਹਿਬ, ਸਵਾਲ ਲੈ ਲਓ।
ਵਨ ਟੂ ਵਨ ਨਾ ਕਰੀਏ। ਹਾਂ ਹਾਂ, ਨੋ, ਜ਼ਿਆਦਾ ਫਿਰ ਉਹ ਤੁਸੀਂ ਮੈਂ ਕਹਿੰਦਾ ਇਕੱਠੇ ਹੀ ਕਰ ਲਓ ਸਾਰੀ ਗੱਲ, ਬਾਅਦ ਚ ਫਿਰ ਕੋਈ ਹੋਰ ਗੱਲ ਆ ਜਾਂਦੀ ਹੈ।
ਨਹੀਂ, ਹੁਣ ਹੁਣ ਨਹੀਂ, ਬਸ ਹੁਣ
One to one,
ਬਸ ਹਾਂ,
ਰਾਜੇ ਸਾਹਿਬ, ਬਹਿ ਜਾਓ। ਬਾਅਦ ਚ ਨਹੀਂ, ਤਾਲਮੇਲ ਕਮੇਟੀ ਦੀ ਬੈਠਕ ਪੰਦਰਾਂ ਤਰੀਕ ਨੂੰ ਹੈ। ਸਾਰੇ ਆਗੂ ਤੁਸੀਂ ਇਕੱਠੇ ਹੋ ਇੱਥੇ, ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ? ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਹੈ, ਇਹ ਗੱਲਬਾਤ ਕਰ ਰਹੇ ਸੀ, ਹੁਣ ਸਾਰੀਆਂ ਚੀਜ਼ਾਂ ਇਕੱਠੀਆਂ ਪਹਿਲਾਂ ਵੀ ਮੀਟਿੰਗ ਦਾ ਦੌਰ
ਮੈਂ ਤੁਹਾਡੇ ਸਾਰਿਆਂ ਦਾ ਅਖੀਰ ਦੇ ਵਿੱਚ ਇੱਕੋ ਹੀ ਜਵਾਬ ਹੈ, ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜਿਹੇ ਜਿਹੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ, ਮਿੰਟ ਮਿੰਟ ਸਹਾਈ ਹੈ, ਜਲਦੀ ਐਮਰਜੈਂਸੀ ਇਸ ਗੱਲ ਤੇ ਸੋਚਣ।
ਕਿਹੜੀ ਗੱਲ ਨੂੰ ਲੈ ਕਿਹੜੀ ਗੱਲ ਨੂੰ ਲੈ ਕੇ ਜਿਹੜਾ ਹਾਲੇ ਤੱਕ ਉਗਰਾਹਾਂ ਸਾਹਿਬ ਵੀ ਕਹਿ ਰਹੇ ਵੀ ਕੇਂਦਰ ਨਿਸ਼ਾਨਾ ਸਾਡਾ ਇਕੱਠਾ ਹੈ, ਮੰਗਾਂ ਸਾਂਝੀਆਂ ਨੇ, ਸੋ ਹੁਣ ਕਿੱਥੇ ਇੱਕ ਕਮੀ ਹੈ?
ਨਹੀਂ, ਕੋਈ ਕੋਈ ਮਤਭੇਦ ਨਹੀਂ, ਕੋਈ ਮਤਭੇਦ ਨਹੀਂ। ਅਸੀਂ ਮੈਂ ਕਹਿ ਚੁੱਕਾ ਕੋਈ ਮਤਭੇਦ ਨਹੀਂ। ਅੱਜ ਇਸ ਤਰ੍ਹਾਂ ਜਿੱਦਾਂ ਤੁਸੀਂ ਕਹਿੰਦੇ ਹੋ, ਇਹ ਨਹੀਂ ਹੁੰਦਾ ਵੀ ਅਸੀਂ ਆਏ ਉਹਨਾਂ ਦੀ ਖਬਰ ਨੂੰ ਉੱਥੇ ਅਸੀਂ ਉਹਨਾਂ ਨੇ ਡਿਸਕਸ ਕਰਨ ਬਹਿ ਜਾਈਏ। ਅਸੀਂ ਸਾਡੇ ਇਹਨਾਂ ਸਾਥੀਆਂ ਦੇ ਨਾਲ ਡਿਸਕਸ ਕੁਝ ਕਰ ਲਿਆ, ਕੁਝ ਕਰ ਲਾਂਗੇ, ਉਹਦੇ ਬਾਅਦ ਫਿਰ ਤੁਹਾਨੂੰ ਜੋ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ।
ਸੁਣ ਲਓ ਗੱਲ, ਸੁਣ। ਮੰਨ ਲਿਆ ਸਪੋਰਟ ਤੇ ਗੱਲ ਮੋਗੇ ਤੋਂ ਆ ਗਿਆ, ਸਪੋਰਟ ਆ ਜਿਹੜੇ ਸਾਡੇ ਤਿੰਨੇ ਪ੍ਰੋਗਰਾਮ ਅੱਜ ਦੇ ਵੀ, ਤੇਰਾਂ ਦੇ ਵੀ ਤੇ ਛੱਬੀ ਦੇ ਵੀ, ਸਪੋਰਟ ਤੇ ਰਲ ਕਰਨ।
ਤਿੰਨੇ ਦੇ ਸਾਹਿਬ।